ਸਤਿ ਸ਼੍ਰੀ ਅਕਾਲ, Shirkat tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਜੀਰਕਪੁਰ ਤੋਂ ਇੱਕ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਇਨਸਾਨ ਹੈ ਜਿਹੜਾ ਉਹ ਹੈਵਾਨ ਬਣਦਾ ਹੋਇਆ ਦਿਖਾਈ ਦਿੱਤਾ। ਇੱਕ ਇਨਸਾਨ ਦੇ ਵੱਲੋਂ ਬਾਈ ਕਤੂਰਿਆਂ ਨੂੰ ਜ਼ਹਿਰ ਦੇ ਲੱਡੂ, ਲੱਡੂਆਂ ਦੇ ਵਿੱਚ ਜ਼ਹਿਰ ਪਾ ਕੇ ਜਿਹੜਾ ਪਰੋਸ ਦਿੱਤਾ ਗਿਆ। ਕਤੂਰਿਆਂ ਨੇ ਉਹ ਜਿਹੜੇ ਲੱਡੂ ਹੈ ਮਿੱਠਾ ਸਮਝ ਕੇ ਖਾ ਲਏ ਨੇ, ਤਾਂ ਉਹਨਾਂ ਦੇ ਵਿੱਚੋਂ ਪੰਜ ਤੋਂ ਸੱਤ ਕਤੂਰਿਆਂ ਦੀ ਜਿਹੜੀ ਹੈ ਮੌਕੇ ਤੇ ਹੀ ਮੌਤ ਹੋ ਗਈ, ਤਾਂ ਬਾਕੀ ਕਤੂਰਿਆਂ ਨੂੰ ਐਨੀਮਲ ਰੈਸਕਿਊ ਟੀਮ ਨੇ ਆ ਕੇ ਜਿਹੜਾ ਬਚਾ ਲਿਆ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇਨਸਾਨ ਹੈ ਜਿਹੜਾ ਉਹ ਹੈਵਾਨ ਬਣਦਾ ਹੋਇਆ ਦਿਖਾਈ ਦੇ ਰਿਹਾ। ਅ, ਜਿੱਥੇ ਲੋਕ ਇੱਕ ਪਾਸੇ ਕੁੱਤਿਆਂ ਨੂੰ, ਕਤੂਰਿਆਂ ਨੂੰ ਦਰਵੇਸ਼ ਦਾ ਦਰਜਾ ਦਿੰਦੇ ਨੇ, ਤਾਂ ਕੁਝ ਇਨਸਾਨ ਇਸ ਤਰ੍ਹਾਂ ਦੇ ਨੇ ਜਿਹੜੇ ਇਹਨਾਂ ਨੂੰ ਧਰਤੀ ਤੇ ਜਿਉਂਦਾ ਨਹੀਂ ਦੇਖਣਾ ਚਾਹੁੰਦੇ। ਤਾਂ ਇਹ ਬਹੁਤ ਹੀ ਜਿਹੜਾ ਮੰਦਭਾਗਾ ਮਾਮਲਾ ਜਿਹੜਾ ਸਾਹਮਣੇ ਆਇਆ ਜੀਰਕਪੁਰ ਤੋਂ। ਦੱਸਦੇ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਇਹ ਜਿਹੜੀ ਹੈ ਇਸ ਮਾਮਲੇ ਦੇ ਉੱਪਰ ਬੜੀ ਗੰਭੀਰਤਾ ਦੇ ਨਾਲ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਉਹ ਮਿਲੇ, ਤਾਂ ਦੋਸ਼ੀਆਂ ਦੀ ਜਿਹੜੀ ਭਾਲ ਕੀਤੀ ਜਾ ਰਹੀ ਹੈ। ਤਾਂ ਦੇਖਿਆ ਤੁਸੀਂ ਕਿਸ ਤਰੀਕੇ ਦੇ ਨਾਲ ਇੱਕ ਇਨਸਾਨ ਦੇ ਵੱਲੋਂ ਜ਼ਹਿਰੀਲੇ ਲੱਡੂਆਂ ਦੇ ਵਿੱਚ ਇਹਨਾਂ ਬੇਜ਼ੁਬਾਨਾਂ ਨੂੰ ਜਿਹੜੀ ਹੈ ਜ਼ਹਿਰ ਪਰੋਸ ਦਿੱਤੀ ਗਈ ਹੈ। ਤਾਂ ਬਹੁਤ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਇਹ ਜੀਰਕਪੁਰ ਤੋਂ ਸਾਹਮਣੇ ਆਇਆ। ਤਾਂ ਇਸ ਤਰ੍ਹਾਂ ਦੇ ਜਿਹੜੇ ਇਨਸਾਨ ਹੁੰਦੇ ਨੇ ਉਹ ਬਹੁਤ ਹੀ ਐਨੀਮਲਾਂ ਦੇ ਲਈ ਜਿਹੜੇ ਘਾਤਕ ਹੁੰਦੇ ਨੇ, ਜਦਕਿ ਐਨੀਮਲਾਂ ਦੇ ਨਾਲ ਹੀ ਇਹਨਾਂ ਜੀਵਾਂ ਤੇ ਪੰਛੂਆਂ ਜਾਂ ਪੰਛੀ ਜੀਵਾਂ ਤੇ ਜਾਨਵਰਾਂ ਦੇ ਨਾਲ ਹੀ ਸਾਡਾ ਜਿਹੜਾ ਜੀਵਨ ਹੈ ਉਹ ਸੰਭਵ ਹੈ। ਅ, ਇੱਕ ਪਾਸੇ ਤਾਂ ਕੁੱਤਿਆਂ ਨੂੰ ਘਰਾਂ ਦੇ ਵਿੱਚ ਪਾਲਿਆ ਜਾਂਦਾ, ਪਾਲਤੂ ਕਹਿ ਕੇ ਬੜਾ ਲਾਡ ਪਿਆਰ ਕੀਤਾ ਜਾਂਦਾ, ਹਰ ਇੱਕ ਤਰ੍ਹਾਂ ਦੀ ਉਹਨਾਂ ਨੂੰ ਸਹੂਲਤ ਦਿੱਤੀ ਜਾਂਦੀ ਹੈ, ਤਾਂ ਦੂਜੇ ਪਾਸੇ ਜਿਹੜੇ ਸਟਰੀਟ ਡੌਗ ਨੇ ਉਹਨਾਂ ਨੂੰ ਇਸ ਤਰ੍ਹਾਂ ਦੀ ਮਾਰਨ ਦੀ ਜਿਹੜੀ ਹੈ ਚਾਲ ਚੱਲੀ ਜਾਂਦੀ ਹੈ। ਤਾਂ ਦੇਖਿਆ ਤੁਸੀਂ ਕਿੰਨਾ ਘਿਨਾਉਣਾ ਜਿਹੜਾ ਇਹ ਕਦਮ ਹੈ ਇਸ ਇਨਸਾਨ ਦੇ ਵੱਲੋਂ ਚੱਕਿਆ ਗਿਆ। ਕਤੂਰਿਆਂ ਨੂੰ ਜਿਹੜੀ ਇਹ ਅ, ਲੱਡੂਆਂ ਦੇ ਵਿੱਚ ਜ਼ਹਿਰ ਪਾ ਕੇ ਦਿੱਤੀ ਗਈ ਹੈ, ਤਾਂ ਪੰਜ ਤੋਂ ਸੱਤ ਕਤੂਰਿਆਂ ਦੀ ਜਿਹੜੀ ਹੈ ਮੌਕੇ ਤੇ ਹੀ ਉਹ ਮੌਤ ਹੋ ਗਈ, ਤਾਂ ਬਾਕੀ ਕਤੂਰਿਆਂ ਨੂੰ ਐਨੀਮਲ ਰੈਸਕਿਊ ਟੀਮ ਦੇ ਵੱਲੋਂ ਆ ਕੇ ਮੌਕੇ ਤੇ ਜਿਹੜਾ ਬਚਾ ਲਿਆ ਗਿਆ। ਸਤਿ ਸ਼੍ਰੀ ਅਕਾਲ, Shirkat tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਜੀਰਕਪੁਰ ਤੋਂ ਇੱਕ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਇਨਸਾਨ ਹੈ ਜਿਹੜਾ ਉਹ ਹੈਵਾਨ ਬਣਦਾ ਹੋਇਆ ਦਿਖਾਈ ਦਿੱਤਾ। ਇੱਕ ਇਨਸਾਨ ਦੇ ਵੱਲੋਂ ਬਾਈ ਕਤੂਰਿਆਂ ਨੂੰ ਜ਼ਹਿਰ ਦੇ ਲੱਡੂ, ਲੱਡੂਆਂ ਦੇ ਵਿੱਚ ਜ਼ਹਿਰ ਪਾ ਕੇ ਜਿਹੜਾ ਪਰੋਸ ਦਿੱਤਾ ਗਿਆ। ਕਤੂਰਿਆਂ ਨੇ ਉਹ ਜਿਹੜੇ ਲੱਡੂ ਹੈ ਮਿੱਠਾ ਸਮਝ ਕੇ ਖਾ ਲਏ ਨੇ, ਤਾਂ ਉਹਨਾਂ ਦੇ ਵਿੱਚੋਂ ਪੰਜ ਤੋਂ ਸੱਤ ਕਤੂਰਿਆਂ ਦੀ ਜਿਹੜੀ ਹੈ ਮੌਕੇ ਤੇ ਹੀ ਮੌਤ ਹੋ ਗਈ, ਤਾਂ ਬਾਕੀ ਕਤੂਰਿਆਂ ਨੂੰ ਐਨੀਮਲ ਰੈਸਕਿਊ ਟੀਮ ਨੇ ਆ ਕੇ ਜਿਹੜਾ ਬਚਾ ਲਿਆ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇਨਸਾਨ ਹੈ ਜਿਹੜਾ ਉਹ ਹੈਵਾਨ ਬਣਦਾ ਹੋਇਆ ਦਿਖਾਈ ਦੇ ਰਿਹਾ। ਅ, ਜਿੱਥੇ ਲੋਕ ਇੱਕ ਪਾਸੇ ਕੁੱਤਿਆਂ ਨੂੰ, ਕਤੂਰਿਆਂ ਨੂੰ ਦਰਵੇਸ਼ ਦਾ ਦਰਜਾ ਦਿੰਦੇ ਨੇ, ਤਾਂ ਕੁਝ ਇਨਸਾਨ ਇਸ ਤਰ੍ਹਾਂ ਦੇ ਨੇ ਜਿਹੜੇ ਇਹਨਾਂ ਨੂੰ ਧਰਤੀ ਤੇ ਜਿਉਂਦਾ ਨਹੀਂ ਦੇਖਣਾ ਚਾਹੁੰਦੇ। ਤਾਂ ਇਹ ਬਹੁਤ ਹੀ ਜਿਹੜਾ ਮੰਦਭਾਗਾ ਮਾਮਲਾ ਜਿਹੜਾ ਸਾਹਮਣੇ ਆਇਆ ਜੀਰਕਪੁਰ ਤੋਂ। ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਇਹ ਜਿਹੜੀ ਹੈ ਇਸ ਮਾਮਲੇ ਦੇ ਉੱਪਰ ਬੜੀ ਗੰਭੀਰਤਾ ਦੇ ਨਾਲ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਉਹ ਮਿਲੇ, ਤਾਂ ਦੋਸ਼ੀਆਂ ਦੀ ਜਿਹੜੀ ਭਾਲ ਕੀਤੀ ਜਾ ਰਹੀ ਹੈ। ਤਾਂ ਦੇਖਿਆ ਤੁਸੀਂ ਕਿਸ ਤਰੀਕੇ ਦੇ ਨਾਲ ਇੱਕ ਇਨਸਾਨ ਦੇ ਵੱਲੋਂ ਜ਼ਹਿਰੀਲੇ ਲੱਡੂਆਂ ਦੇ ਵਿੱਚ ਇਹਨਾਂ ਬੇਜ਼ੁਬਾਨਾਂ ਨੂੰ ਜਿਹੜੀ ਹੈ ਜ਼ਹਿਰ ਪਰੋਸ ਦਿੱਤੀ ਗਈ ਹੈ। ਤਾਂ ਬਹੁਤ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਇਹ ਜੀਰਕਪੁਰ ਤੋਂ ਸਾਹਮਣੇ ਆਇਆ। ਤਾਂ ਇਸ ਤਰ੍ਹਾਂ ਦੇ ਜਿਹੜੇ ਇਨਸਾਨ ਹੁੰਦੇ ਨੇ, ਉਹ ਬਹੁਤ ਹੀ ਐਨੀਮਲਾਂ ਦੇ ਲਈ ਜਿਹੜੇ ਘਾਤਕ ਹੁੰਦੇ ਨੇ, ਜਦਕਿ ਐਨੀਮਲਾਂ ਦੇ ਨਾਲ ਹੀ ਇਹਨਾਂ ਜੀਵਾਂ ਤੇ ਪੰਛੂਆਂ ਜਾਂ ਪੰਛੀ ਜੀਵਾਂ ਤੇ ਜਾਨਵਰਾਂ ਦੇ ਨਾਲ ਹੀ ਸਾਡਾ ਜਿਹੜਾ ਜੀਵਨ ਹੈ ਉਹ ਸੰਭਵ ਹੈ। ਅ, ਇੱਕ ਪਾਸੇ ਤਾਂ ਕੁੱਤਿਆਂ ਨੂੰ ਘਰਾਂ ਦੇ ਵਿੱਚ ਪਾਲਿਆ ਜਾਂਦਾ, ਪਾਲਤੂ ਕਹਿ ਕੇ ਬੜਾ ਲਾਡ ਪਿਆਰ ਕੀਤਾ ਜਾਂਦਾ, ਹਰ ਇੱਕ ਤਰ੍ਹਾਂ ਦੀ ਉਹਨਾਂ ਨੂੰ ਸਹੂਲਤ ਦਿੱਤੀ ਜਾਂਦੀ ਹੈ, ਤਾਂ ਦੂਜੇ ਪਾਸੇ ਜਿਹੜੇ ਸਟਰੀਟ ਡੌਗ ਨੇ ਉਹਨਾਂ ਨੂੰ ਇਸ ਤਰ੍ਹਾਂ ਦੀ ਮਾਰਨ ਦੀ ਜਿਹੜੀ ਹੈ ਚਾਲ ਚੱਲੀ ਜਾਂਦੀ ਹੈ। ਤਾਂ ਦੇਖਿਆ ਤੁਸੀਂ ਕਿੰਨਾ ਘਿਨਾਉਣਾ ਜਿਹੜਾ ਇਹ ਕਦਮ ਹੈ ਇਸ ਇਨਸਾਨ ਦੇ ਵੱਲੋਂ ਚੱਕਿਆ ਗਿਆ। ਕਤੂਰਿਆਂ ਨੂੰ ਜਿਹੜੀ ਇਹ ਅ, ਲੱਡੂਆਂ ਦੇ ਵਿੱਚ ਜ਼ਹਿਰ ਪਾ ਕੇ ਦਿੱਤੀ ਗਈ ਹੈ, ਤਾਂ ਪੰਜ ਤੋਂ ਸੱਤ ਕਤੂਰਿਆਂ ਦੀ ਜਿਹੜੀ ਹੈ ਮੌਕੇ ਤੇ ਹੀ ਉਹ ਮੌਤ ਹੋ ਗਈ, ਤਾਂ ਬਾਕੀ ਕਤੂਰਿਆਂ ਨੂੰ ਐਨੀਮਲ ਰੈਸਕਿਊ ਟੀਮ ਦੇ ਵੱਲੋਂ ਆ ਕੇ ਮੌਕੇ ਤੇ ਜਿਹੜਾ ਬਚਾ ਲਿਆ ਗਿਆ।